LBS news channel ਦੇਖ ਰਹੇ ਤਮਾਮ ਸਭ ਦਰਸ਼ਕਾਂ ਦਾ ਮੇਰੇ ਵੱਲੋਂ ਤਹਿ ਦਿਲ ਤੋਂ ਸਵਾਗਤ ਹੈ ਜੀ। ਅੱਜ ਅਸੀਂ ਪਹੁੰਚੇ ਹਾਂ ਦੁੱਗਰੀ LIG flats Ludhiana ਵਿਖੇ, ਜਿੱਥੇ ਕਿ 24 ਘੰਟਿਆਂ ਤੋਂ ਵੱਧ ਹੋ ਚੁੱਕਿਆ ਕਿ ਇੱਕ ਬੱਚਾ ਘਰੋਂ ਗਿਆ ਹੈ ਪਰ ਹਜੇ ਤੱਕ ਘਰ ਵਾਪਸ ਨਹੀਂ ਆਇਆ। ਪਰਿਵਾਰਕ ਮੈਂਬਰ ਸਾਡੇ ਨਾਲ ਮੌਜੂਦ ਨੇ, ਆਓ ਗੱਲਬਾਤ ਕਰਦੇ ਹਾਂ।
ਹਾਂਜੀ।
ਮਾਤਾ ਜੀ, ਬੱਚਾ ਦਾ
ਦਾ ਨਾਮ ਜਪਨ ਸੀ ਜੀ, ਜਪਨਜੋਤ ਸਿੰਘ।
ਜਪਨ। ਕਿੰਨੀ ਕਿੰਨੀ ਏਜ ਹੈ ਜੀ ਬੱਚੇ ਦੀ?
ਉਹਦੀ ਹੈਗੀ ਸੀ 18 19 ਸਾਲ ਦਾ।
18 19 ਸਾਲ। ਮੈਮ, ਕੀ ਗੱਲ ਕੀ ਹੋਈ ਹੈ ਜੀ, ਸਾਰੀ ਬਾਤ ਦੱਸੋ।
ਗੱਲ ਕੁਛ ਨਹੀਂ ਹੋਈ, ਇਹ ਆ ਕੇ ਜਿਵੇਂ ਆਪਣੇ ਘਰ ਰਾਤੀ ਸੁੱਤਾ ਵੇ ਤੇ ਸੌਣ ਤੋਂ ਬਾਅਦ ਇਹ ਆਪਣੇ ਘਰ ਵਾਲਿਆਂ ਨੂੰ ਆਪਣਾ ਕੁੰਡੀ ਲਗਾ ਕੇ ਨਾ ਸਾਰਿਆਂ ਨੂੰ ਬਾਹਰ ਨਿਕਲ ਗਿਆ। ਸਾਨੂੰ ਕੋਈ ਕੁਛ ਨਹੀਂ ਪਤਾ ਵੀ ਕਿੱਥੇ ਗਿਆ, ਕੀ ਹੋਇਆ, ਕੀ ਨਹੀਂ।
ਨਹੀਂ, ਕਦੋਂ ਦੀ ਗੱਲ ਹੈ ਤੇ ਕਿੰਨੇ ਵਜੇ ਦਾ ਟਾਈਮ ਸੀ ਉਦੋਂ?
ਇਹ ਰਾਤੀ 12 ਕੁ ਵਜੇ ਦੀ ਗੱਲ ਹੈ।
ਪਰਸੋਂ ਰਾਤ ਦੀ?
ਪਰਸੋਂ ਰਾਤ ਦੀ ਜੀ।
ਅੱਛਾ ਜੀ, ਤਾਂ ਮੈਮ ਕੋਈ ਉਹਦਾ ਤੁਸੀਂ ਪੁੱਛ ਪੜਤਾਲ ਕੀਤੀ ਆਸੇ-ਪਾਸੇ ਜੀ ਕਿਤੇ?
ਅਸੀਂ ਬੜੀ ਜਗ੍ਹਾ ਗਏ ਹਾਂ ਜੀ, ਆਲਮਗੀਰ ਫਲਾਈ ਸਾਹਿਬ, ਆਪਣਾ ਨਹਿਰ ਤੇ, ਹਰ ਇੱਕ ਪਾਸੇ, ਸਾਰੇ ਗੁਰਦੁਆਰੇ ਰਿਪੋਰਟ ਵੀ ਲਿਖਾ ਕੇ ਆਏ ਹਾਂ, ਪੁਲਿਸ ਰਿਪੋਰਟ ਵੀ ਲਿਖਾ ਕੇ ਆਏ ਹਾਂ। ਪ੍ਰਸ਼ਾਸਨ ਨੂੰ ਵੀ ਮੰਗ ਕਰਦੇ ਹਾਂ, ਜਿੱਥੇ ਇਹ ਬੱਚਾ ਹੈ ਇਹਦੀ ਭਾਲ ਕੀਤੀ ਜਾਏ। ਇਹ ਮਤ ਬੁੱਧੀ ਹੈ ਬੱਚਾ, ਇਹ ਇਹਦੇ ਫਾਦਰ ਸਾਹਿਬ ਨੇ ਤੇ ਬੱਚੇ ਦੇ ਫਾਦਰ ਸਾਹਿਬ ਹੈ।
ਅੱਛਾ ਜੀ। ਸਰ, ਕੀ ਗੱਲ ਹੋਈ ਹੈ ਜੀ ਸਾਰੀ ਦੱਸੋਗੇ ਤੁਸੀਂ?
ਗੱਲ ਕੋਈ ਨਹੀਂ ਹੋਈ। ਨਹੀਂ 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 ਨਹੀਂ।
ਘਰੇ ਕੋਈ ਲੜਾਈ ਝਗੜਾ ਤਾਂ ਨਹੀਂ ਸੀਗਾ ਜੀ?
ਮੇਰੇ ਨਾਲ ਹੀ ਸੁੱਤਾ ਸੀ ਤੇ ਅਸੀਂ ਛੱਤ ਤੇ ਸੁੱਤੇ ਸੀ, ਲਾਈਟ ਗਈ ਤੇ ਉਹ ਆ ਕੇ ਥੱਲੇ ਸੋ ਗਏ ਕਮਰੇ ਤੇ, ਤੇ ਰੋਜ਼ ਸਵੇਰੇ ਜਾਂਦਾ ਸੀ ਬਾਹਰੋਂ ਕੁੰਡੀ ਲਾ ਕੇ ਗੁਰਦੁਆਰੇ, ਤੇ ਸਾਨੂੰ ਵੀ ਇਹੀ ਲੱਗਿਆ ਕਿ ਗੁਰਦੁਆਰੇ ਗਿਆ, ਪਰ ਮੁੜ ਕੇ ਆਇਆ ਨਹੀਂ।
ਨਹੀਂ, ਅੱਗੇ ਵੀ ਸਰ ਉਹ ਇਦਾਂ ਰੋਜ਼ ਕੁੰਡੀ ਲਾ ਕੇ ਜਾਂਦਾ ਸੀ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਸਰ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ, ਤੁਹਾਡੀ ਕੀ ਮੰਗ ਹੈ?
ਸਾਡੀ ਇਹੀ ਮੰਗ ਹੈ, ਜਿਹਨੂੰ ਵੀ ਮਿਲੇ ਸਾਡਾ ਬੱਚਾ ਮਿਲਣਾ ਚਾਹੀਦਾ।
ਪਰਿਵਾਰ ਵੱਲੋਂ ਜੋ ਕਿ ਬੇਨਤੀ ਕੀਤੀ ਜਾ ਰਹੀ ਹੈ ਕਿ ਜੇਕਰ ਕਿਤੇ ਵੀ ਇਹ ਲੜਕਾ, ਜਿਸ ਦੀ ਫੋਟੋ ਤੁਹਾਡੇ ਫੇਸਬੁੱਕ ਤੇ ਅਸੀਂ ਸ਼ੇਅਰ ਕਰ ਰਹੇ ਹਾਂ ਨਿਊਜ਼ ਦੇ ਵਿੱਚ, ਜੇਕਰ ਤੁਹਾਨੂੰ ਕਿਤੇ ਵੀ ਦਿਖਦਾ ਹੈ ਤਾਂ ਪਰਿਵਾਰਕ ਮੈਂਬਰਾਂ ਦੇ ਨੰਬਰ, ਮੋਬਾਈਲ ਨੰਬਰ ਅਸੀਂ ਸ਼ੇਅਰ ਕਰ ਰਹੇ ਹਾਂ, ਉਹਨਾਂ ਤੇ ਸੰਪਰਕ ਕੀਤਾ ਜਾਵੇ। LBS news ਪੱਤਰਕਾਰ ਪ੍ਰਭਜੋਤ ਦੇ ਨਾਲ ਕੈਮਰਾਮੈਨ ਮਨਪ੍ਰੀਤ।